ਇੱਧਰ ਖੜੋ ਜੀ, ਇੱਧਰ।
ਲਓ ਜੀ ਲਓ, ਦੱਸੋ ਤੁਸੀਂ ਆ ਜਿਹੜਾ ਤੁਸੀਂ ਆ ਜਿਹੜਾ ਇਕੱਠ ਹੈ, ਆ ਜਿਹੜਾ ਤੁਹਾਡਾ ਇਕੱਠ ਹੈ, ਅੱਜ ਕਿਉਂ ਇੱਥੇ ਕਰਿਆ ਤੁਸੀਂ?
ਬਸ ਸਾਡਾ ਇਕੱਠ ਇਹ ਹੈ ਵੀ 20-20 ਫੁੱਟ ਤੇ ਟਾਵਰ ਲਾਈ ਜਾਂਦੇ। ਇਹਨਾਂ ਨੂੰ ਟਾਵਰ ਬੰਦ ਹੋਣੇ ਚਾਹੀਦੇ, ਅਸੀਂ ਨਹੀਂ ਲੱਗਣ ਦੇਣਾ ਟਾਵਰ। ਬਸ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਿਹਾਇਸ਼ ਸਾਡੀ ਸ਼ੀਟ ਫਾਰਮ ਪੱਕੇ।
ਸ਼ੀਟ ਫਾਰਮ ਪੱਕੇ ਨਹੀਂ, ਟਾਵਰ ਤੋਂ ਕਿੰਨੀ ਦੂਰ ਤੁਹਾਡੀ ਹੈ?
10 ਫੁੱਟ ਸਾਡੀ ਰਿਹਾਇਸ਼ ਹੈਗੀ।
10-10 ਫੁੱਟ ਵੀ ਨਹੀਂ।
ਅੱਛਾ, ਅੱਛਾ।
10 ਫੁੱਟ ਰਿਹਾਇਸ਼ ਹੈ, ਪਹਿਲਾ ਟਾਵਰ ਇੱਕ ਲੱਗਿਆ ਹੈ।
ਹਾਂ।
ਟਾਵਰ।
ਨਹੀਂ, ਜਦੋਂ ਲੱਗਣ ਲੱਗਾ ਤੁਸੀਂ ਇਹਨੂੰ ਕੋਈ ਇਤਰਾਜ਼ ਨਹੀਂ
ਰੋਕਿਆ ਅਸੀਂ।
ਅੱਜ ਕਿੰਨੇ ਦਿਨ ਹੋ ਗਏ? 10 ਦਿਨ।
ਰੋਕਿਆ, ਧੱਕਾ ਕਰੀ ਜਾਂਦੇ ਆ।
ਧੱਕੇ ਨਾਲ ਲਗਾਈ ਜਾਂਦੇ।
ਹਾਂ, ਕਦੇ ਰਾਤੀ ਲਾ ਦਿੰਦੇ, ਕਦੇ ਦਿਨੇ ਲਾ ਦਿੰਦੇ। ਇਹ ਤਾਂ ਕੰਨ ਇਹਨਾਂ ਦਾ 20 ਫੁੱਟ ਤੇ ਲੱਗੀ ਜਾਂਦਾ ਹੈ।
ਪਹਿਲਾ ਟਾਵਰ ਲੱਗਿਆ ਇੱਕ।
ਤੇ ਘਰਾਂ ਤੋਂ 10 ਫੁੱਟ ਤੇ।
ਲਾਈ ਜਾਂਦੇ ਆ।
11 ਫੁੱਟ ਤੇ ਘਰ ਤੋਂ ਲਾਈ ਜਾਂਦੇ ਨੇ।
ਤੁਸੀਂ ਦੂਰੀ ਹੈ, ਘਰ ਦੀ ਦੂਰੀ ਵਿਖਾ ਦਿਓ।
10 ਫੁੱਟ ਦੀ ਗਲੀ ਹੈ। ਦੱਸੋ ਵੀ ਕਿੱਡਾ ਤਮਾਸ਼ਾ ਬਣਾਇਆ ਇਹਨਾਂ ਲੋਕਾਂ ਨੇ।
ਆਹ ਗਲੀ ਹੈ ਤੇ ਟਾਵਰ ਵੇਖੋ ਕਿੱਥੇ ਲੱਗੀ।
ਇਹ ਜਿਹੜੇ ਟਾਵਰ ਦੀ ਕਮਾਈ ਖਾਂਦਾ, ਕੀੜੇ ਨਾ ਪੈਣਗੇ ਉਹਦੇ। ਫਰੀ ਜਾਵੇ ਦੇ ਜਿਹੜਾ ਇਹਨਾਂ ਦਾ ਕੰਮ ਕਰੀ ਜਾਂਦਾ। ਐ ਕੌਣ ਛੱਡਦਾ ਸੁੱਤਿਆ ਪਿਆ ਨੂੰ ਆਪਾਂ ਨੂੰ? ਭੁੱਖੇ ਮਰਦੇ ਮਲੰਗ ਵੇਖ ਨਾ ਟਾਵਰ ਲਵਾਈ ਜਾਂਦੇ, ਉਦੋਂ ਮਲੰਗ ਤੋਂ ਫ੍ਰੀ ਹਵਾ ਜਿਹੜਾ ਲੈ ਜਾਂਦਾ ਘਰਾਂ ਦੇ ਵਿੱਚ। ਉਹ ਵੀ ਕੋਈ ਮਲੰਗ ਹੀ ਹੋਣਾ।
ਨਹੀਂ, ਇਹਨਾਂ ਕੰਮ ਰੋਕ ਰੱਖਿਆ?
ਰੋਕਿਆ ਹੁਣ, ਪਰ ਰਾਤ ਨੂੰ ਫਿਰ ਧੱਕਾਸ਼ਾਹੀ ਚਲਾਉਂਦੇ ਆ।
ਅੱਛਾ, ਤੇ ਪਿੰਡ ਦੇ ਕੋਈ ਮੋਤਬਾਰ ਕਿਸੇ ਨੂੰ ਤੁਸੀਂ?
ਮੋਤਬਾਰ ਮੋਨੂ ਨੂੰ ਆਖਿਆ।
ਸਰਪੰਚ ਸਾਹਿਬ ਆਏ ਸੀਗੇ, ਸਰਪੰਚ ਸਾਹਿਬ ਨੇ ਰੋਕਿਆ ਸੀਗਾ।
ਉਹਨੇ ਵੀ ਰੋਕਿਆ।
ਕੰਪਨੀ ਵਾਲੇ ਆਣਗੇ, ਕੋਈ ਗੱਲ ਹੋਊਗੀ, ਗੱਲ ਹੋਈ ਨਹੀਂ, ਇਹ ਬਿਨਾਂ ਗੱਲ ਤੋਂ ਫੇਰ ਚਲਾਈ।
ਕੋਈ ਫਿਰ ਉਸ ਤੋਂ ਬਾਅਦ ਕੋਈ ਅਫਸਰ ਜਾਂ ਕੋਈ
ਕੋਈ ਅਫਸਰ ਨਹੀਂ ਆਇਆ।
ਕੋਈ ਅਫਸਰ ਨਹੀਂ ਅਜੇ ਆਇਆ। ਬਸ ਇਹ ਹੈ ਵੀ ਇਹ ਨਾ ਕਰਨ, ਖਤਾ ਖਾਣਗੇ ਨਹੀਂ ਤਾਂ।
ਇਸ ਤਰ੍ਹਾਂ ਤਾਂ ਸਾਰੇ ਹੀ ਲੱਗੀ ਜਾਣਗੇ, ਥੋੜਾ ਵੀ ਜ਼ਮੀਨ ਹੋਈ ਤਾਂ।
ਕਦੇ 20-20 ਫੁੱਟ ਤੇ ਵੀ ਟਾਵਰ ਲੱਗੇ, ਤੂੰ ਦੱਸ। ਅਫਸਰਾਂ ਨੂੰ ਵੀ ਚਾਹੀਦੀ ਵੀ ਇੱਥੇ ਕੀ ਪਤਾ ਦੇਗ ਨੱਪੀ ਆ ਜਿਹੜੀ ਕੱਢਦੇ ਆ ਇਹ। ਤੀਜੇ ਦਿਨ ਟੋਆ ਪੱਟ ਦਿੰਦੇ ਆ ਇੱਥੇ। ਸਾਰੀ ਜ਼ਮੀਨ ਕਵਰ ਹੋ ਜਾਵੇ ਜੇ ਆਈਓ ਹਾਲ।
ਪਿੰਡ ਪੱਕਾ ਸੀਡ ਫਾਰਮ ਜਿਹੜੀ ਨਜ਼ਦੀਕ ਪਹਿਲਾਂ ਇੱਕ ਟਾਵਰ ਲੱਗ ਚੁੱਕਿਆ ਹੈ।
ਕੱਢਦੇ ਬਈ ਇੱਥੇ ਟੋਏ ਪੱਟਣ ਲੱਗ ਜਾਂਦੇ।
ਪਹਿਲਾਂ ਇੱਕ ਟਾਵਰ ਲੱਗਿਆ, ਜੋ ਹੁਣ ਦੂਸਰਾ ਟਾਵਰ ਲੱਗ ਰਿਹਾ ਹੈ, ਜੋ ਭਾਰਤ ਸਰਕਾਰ ਦੀਆਂ ਇੰਸਟਰਕਸ਼ਨਾਂ ਦੇ ਮੁਤਾਬਕ ਇਹ
20 ਫੁੱਟ ਤੇ ਟਾਵਰ ਲੱਗੀ ਜਾਂਦਾ।
ਕਿਉਂਕਿ ਇਹ ਅਫਸਰਾਂ ਦੀ, ਮਾਣਯੋਗ ਮੁੱਖ ਮੰਤਰੀ, ਮਾਣਯੋਗ ਭਾਰਤ ਦੂਰ ਸੰਚਾਰ ਵਿਭਾਗ ਮੰਤਰੀ ਦੇ ਨੋਟਿਸ 'ਚ ਲਿਆ ਜਾਂਦਾ ਕਿ ਜਿਹੜੇ ਟਾਵਰ ਹੈ, ਟਾਵਰਾਂ ਦੀ ਕਮ ਸੇ ਕਮ ਇਹਨਾਂ ਦੀ ਦੂਰੀ ਹੋਣੀ ਚਾਹੀਦੀ ਹੈ ਪਿੰਡਾਂ ਤੋਂ 2-3-3 ਕਿਲੋਮੀਟਰ ਦੂਰੀ ਹੋਣੀ ਚਾਹੀਦੀ ਹੈ।
ਤੇ ਪਤਾ ਨਹੀਂ ਪੈਸੇ ਕੱਢਣ ਡਏ। ਫੇਰ ਵੀ ਨਹੀਂ ਲੋਕਾਂ ਨੇ
ਕਿਉਂ?
ਨਾਲੇ ਕੱਚੀ ਥਾਂ 'ਚ ਲਾਈ ਜਾਂਦਾ ਆਖ।
ਕਿਰਨਾਂ ਦੇ ਨਾਲ ਕਈ ਬਿਮਾਰੀਆਂ ਦਾ ਲੱਗਣ ਦਾ ਖਤਰਾ ਹੈ। ਇਸ ਕਰਕੇ ਇਹਦੇ ਤੇ ਗੌਰ ਕੀਤੀ ਜਾਵੇ।
ਸਰਕਾਰ ਦੀ ਥਾਂ 'ਚ ਲਾਈ ਜਾਂਦੇ ਆ।
ਅੱਛਾ, ਇਹ ਜਿਹੜੀ
ਕਿਰਾਇਆ ਕੋਈ ਖਾਂਦਾ, ਸਰਕਾਰ ਦੀ ਥਾਂ।
ਇਹ ਜਗ੍ਹਾ ਕਿਹਦੀ ਹੈ?
ਸਰਕਾਰ ਦੀ ਹੈ।
ਕੌਣ ਮਾਲਕ ਹੈ ਇਸ ਟਾਈਮ?
ਮਾਲਕ ਜਾਗੀ।
ਜਾਗੀ ਕੌਣ ਸਹੀ?
ਜਾਗਰ ਸਿੰਘ ਹੈ।
ਜਾਗਰ ਸਿੰਘ ਮਾਲਕ।
ਹਾਂ।
ਉਹਨੇ ਇਹਨਾਂ ਨੂੰ ਵੇਚੀ ਹੈ?
ਥਾਂ ਇਹਨਾਂ ਨੂੰ ਵੇਚੀ ਹੈ ਤੇ ਸਰਕਾਰ ਦੀ ਥਾਂ, ਸਰਕਾਰ ਲਵੇ ਪੈਸਾ, ਸਾਨੂੰ ਕੋਈ ਰੋਸ ਨਹੀਂ।
ਅੱਛਾ।
ਚੱਲ ਫਿਰ ਕਿੱਲਾ ਠੁੱਕਦਾ ਤਾਂ।